ਕੋਟਾਨ ਕੋਟ ਪ੍ਰਣਾਮ ਹੈ ਭਾਈ ਤਾਰੂ ਸਿੰਘ ਜੀ ਹੋਣਾਂ ਦੀ ਸ਼ਹਾਦਤ ਨੂੰ, ਜਿਨ੍ਹਾਂ ਦੀ ਸ਼ਹਾਦਤ ਅੱਜ ਵੀ ਜਦੋਂ ਅਰਦਾਸ ਕਰਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮੇਸ਼ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਜਦੋਂ ਇਹਨਾਂ ਸ਼ਬਦਾਂ ਦੀ ਭਾਈ ਸਾਹਿਬ ਜੀ ਅਰਦਾਸ ਕਰਦੇ ਤੇ ਕੱਲੇ ਕੱਲੇ ਬੰਦ ਨਾਲ, ਕੱਲੇ ਕੱਲੇ ਇਸ ਵਾਕ ਟੁਕੜੇ ਦੇ ਨਾਲ ਸਾਡੇ ਦਿਮਾਗ ਅੰਦਰ, ਜ਼ਿਹਨ ਅੰਦਰ ਕੱਲੀ ਕੱਲੀ ਕਹਾਣੀ, ਸਾਖੀ, ਇਤਿਹਾਸਕ ਵਾਰਤਾ ਘੁੰਮਣੀ ਚਾਹੀਦੀ ਹੈ। ਜਿਨ੍ਹਾਂ ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਭਾਈ ਮਨੀ ਸਿੰਘ ਜੀ ਦੀ ਵਾਰਤਾ ਸਾਹਮਣੇ ਆਵੇ, ਘਰਾਂ 'ਚ ਫੋਟੋ ਲਾਉਣ ਜੋਗੇ ਨਾ ਰਹਿ ਜਾਈਏ। ਚਰਖੀਆਂ ਤੇ ਚੜ੍ਹੇ ਭਾਈ ਸੁਬੇਗ ਸਿੰਘ, ਭਾਈ ਸ਼ਾਹਬਾਜ਼ ਸਿੰਘ ਦੀ ਸਾਖੀ ਸਾਡੇ ਸਾਹਮਣੇ ਆਵੇ। ਖੋਪਰ ਲੁਹਾਏ ਭਾਈ ਤਾਰੂ ਸਿੰਘ ਜੀ ਦਾ ਖੋਪਰ ਲਹਿੰਦਾ ਦਿਸਦਾ ਹੋਵੇ ਵੀ ਕੇਸ ਨਹੀਂ ਕਤਲ ਕਰਵਾਏ, ਤੇ ਹਕੂਮਤ ਨੂੰ ਚਿੜ ਵੀ ਇਹੋ ਸੀ ਵੀ ਤੂੰ ਕੇਸਾਂ ਦੀ ਬੜੀ ਗੱਲ ਕਰਦਾ ਤੇ ਇਹ ਕੇਸ ਜਿਹੜੇ ਮੈਂ ਐਦਾਂ ਕਰੂੰ। ਤੇ ਭਾਈ ਤਾਰੂ ਸਿੰਘ ਜੀ ਦੇ ਉਹਦੇ ਪ੍ਰਤੀਕਰਮ ਵਜੋਂ ਬੋਲੇ ਹੋਏ ਬੋਲ ਤੇ ਇਤਿਹਾਸ ਨੇ ਉਹ ਸੱਚ ਕਰਕੇ ਦਿਖਾਏ। ਇਹ ਉਦੋਂ ਹੀ ਸੰਭਵ ਹੈ ਜਦੋਂ ਗੁਰਬਾਣੀ ਨੂੰ ਪੜ੍ਹਦਿਆਂ ਪੜ੍ਹਦਿਆਂ ਯਤਨ ਕਰਾਂਗੇ ਵੀ ਸਾਡੇ ਅੰਦਰ ਵੀ ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ, ਮਨ ਤਨ ਰਤਾ ਸੱਚ ਰੰਗ, ਇੱਕੋ ਨਾਮ ਆਧਾਰ, ਇੱਕੋ ਆਸਰੇ ਰਵਾਂਗੇ। ਜੇ ਬਹੁਤੇ ਆਸਰੇ ਤੱਕਦੇ ਰਹੇ, ਸਿਆਣੇ ਤਾਂ ਦੋ ਬੇੜੀਆਂ ਦੀ ਗੱਲ ਕਰਦੇ ਵੀ ਦੋ ਬੇੜੀਆਂ ਦਾ ਸਵਾਰ ਡੁੱਬ ਜਾਂਦਾ, ਤੇ ਅਸੀਂ ਤੇ ਬੇੜੀਆਂ ਹੀ ਪਤਾ ਨਹੀਂ ਕਿੰਨੀਆਂ ਕੁ ਚੁਣ ਲਈਆਂ। ਆਪਣੀਆਂ ਬੇੜੀਆਂ ਜਿਹੜੀਆਂ ਚੁਣੀਆਂ, ਉਹਨਾਂ ਨੂੰ ਬੰਦ ਕਰੀਏ ਨਾ ਕਰੀਏ। ਇੱਕੋ ਹੀ ਬੇੜੀ ਹੈ, ਇੱਕੋ ਹੀ ਬੇੜਾ ਹੈ। ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ, ਗੁਰੂ ਗ੍ਰੰਥ ਸਾਹਿਬ ਜੀ ਦਾ ਆਸਰਾ, ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ, ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਰਨ। ਜਦੋਂ ਇਸ ਬੇੜੇ ਵਿੱਚ ਸਵਾਰ ਰਵਾਂਗੇ ਨਾ, ਤੇ ਫਿਰ ਕਦੇ ਸਤਿਗੁਰੂ ਜੀ ਸਾਨੂੰ ਡੁੱਬਣ ਨਹੀਂ ਦੇਣਗੇ ਨਾ।